ਲਓ ਜੀ, ਥੋੜਾ ਪਿੱਛੇ ਹੋ ਜਾਓ, ਥੋੜ੍ਹਾ ਪਿੱਛੇ ਲਓ ਜੀ।
ਸਰ, ਜਿਹੜਾ ਅੱਜ ਪ੍ਰੋਗਰਾਮ ਰੱਖਿਆ ਹੈ, ਕੀ ਪ੍ਰੋਗਰਾਮ ਸੀਗਾ, ਕਿਸ ਤਰ੍ਹਾਂ ਦੇ ਪ੍ਰੋਗਰਾਮ ਚੱਲ ਰਹੇ ਹੈਗੇ ਆ ਬਸਪਾ ਵੱਲੋਂ?
ਪੂਰੇ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰਨ ਲਈ ਇਹ ਲਗਾਤਾਰ ਪ੍ਰੋਗਰਾਮ ਚੱਲ ਰਹੇ ਆ। ਬਹੁਤ ਅੱਛਾ ਰਿਸਪੌਂਸ ਜਿਹੜਾ ਆ, ਪੰਜਾਬ ਦੇ ਦਲਿਤ ਵਰਗ ਔਰ ਪਛੜੇ ਵਰਗ, ਗਰੀਬ ਸਮਾਜ ਜਿਹੜਾ ਆ, ਉਹ ਵੱਡੀ ਪੱਧਰ ਤੇ ਬਹੁਜਨ ਸਮਾਜ ਪਾਰਟੀ ਦਾ ਨੀਲਾ ਝੰਡਾ ਚੁੱਕ ਰਿਹਾ ਔਰ ਰਾਜਨੀਤੀ ਦੇ ਵਿੱਚ ਵੱਡਾ ਜਿਹੜਾ ਅਸੀਂ ਨਤੀਜਾ ਆ ਉਹ 2024 ਚ ਔਰ 27 ਚ ਦਿਖਾਵਾਂਗੇ।
ਸਰ, ਜਿਸ ਤਰ੍ਹਾਂ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਸੀਗਾ, ਤੁਹਾਡਾ ਇੱਕ ਬਿਆਨ ਆ ਰਿਹਾ ਹੈਗਾ ਵੀ ਸਾਨੂੰ ਪੁੱਛ ਨਹੀਂ ਰਹੇ, ਉਹਨਾਂ ਨੇ ਪ੍ਰੋਗਰਾਮ ਰੱਖਿਆ ਹੈਗਾ ਮਾਘੀ ਦੇ ਮੇਲੇ ਦਾ, ਕਿਸ ਤਰ੍ਹਾਂ ਦੇਖ ਰਹੇ ਹੋ, ਕੀ ਹੈਗਾ ਬਿਆਨ, ਕੀ ਹੈਗਾ ਤੁਹਾਡਾ ਜਿਹੜਾ ਬਿਆਨ?
ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਲੱਗੀ ਹੋਈ ਆ, 2024 ਸਾਡੀਆਂ ਬਰੂਹਾਂ ਤੇ ਖੜਾ ਆ।
ਜੀ।
ਉਹ ਬਿਆਨ ਉਸੇ ਸੰਦਰਭ 'ਚ ਸੀਗਾ ਕਿ ਜੇਕਰ ਕਾਂਗਰਸ ਦਾ ਗੱਠਜੋੜ ਔਰ ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ ਆ ਤਾਂ ਆਪਸੀ ਕੋਆਰਡੀਨੇਸ਼ਨ, ਆਪਸੀ ਤਾਲਮੇਲ ਦੇ ਨਾਲ ਜਿਹੜਾ ਆ ਉਹਨੂੰ ਆਪਾਂ ਅੱਗੇ ਵਧਾ ਸਕਦੇ ਹਾਂ ਗੱਠਜੋੜ ਨੂੰ। ਜੇਕਰ ਮਨ ਦੇ ਵਿੱਚ ਦੋ ਘਰਾਂ ਦਾ ਪ੍ਰਾਹੁਣਾ ਬਣਨ ਦੀ ਚਾਹਤ ਹੋਵੇ ਤਾਂ ਕਈ ਵਾਰੀ ਦੋਹਾਂ ਘਰਾਂ ਚੋਂ ਆਦਮੀ ਭੁੱਖਾ ਰਹਿ ਜਾਂਦਾ ਆ। ਇਹੀ ਮੇਰਾ ਕੱਲ੍ਹ ਦਾ ਜਿਹੜਾ ਸੀਗਾ ਉਹ ਬਿਆਨ ਦਾ ਮੁੱਦਾ ਸੀ।
ਪਰ ਸ਼੍ਰੋਮਣੀ ਅਕਾਲੀ ਦਲ ਨਾਲ ਜਿਸ ਤਰ੍ਹਾਂ ਤੁਹਾਡਾ ਗੱਠਜੋੜ ਸੀਗਾ, ਉਹ ਕਿਸ ਤਰ੍ਹਾਂ ਸੀਗਾ? ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਉਹ ਫਿਰ ਕਿਤੇ ਕਰਾਂਗੇ ਹੁਣ।
ਫਿਰ ਵੀ ਕਿਸ ਤਰ੍ਹਾਂ ਜੀ?
ਆ ਤੁਹਾਡੀ ਬਹੁਤ ਸਭ ਠੀਕ ਹੈ, ਸਾਰਾ ਕੁਝ ਠੀਕ।
ਹੈ ਜੀ,
ਮੇਨ
ਕਿਉਂਕਿ ਅਸਲ ਮੁੱਦਾ ਤਾਂ ਮੇਨ ਉਹੀ ਹੈ। ਮਾਈਕ ਹਾਂਜੀ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਫਿਰ ਉਹ ਗੱਠਜੋੜ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਤਾਂ ਇਹੀ ਆ।
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤਾਂ ਇੱਕ,
ਗੱਠਜੋੜ ਨੂੰ ਤਾਂ ਭੈਣ ਕੁਮਾਰੀ ਮਾਇਆਵਤੀ ਜੀ, ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ, ਉਹਨਾਂ ਨੇ ਦੇਖਣਾ ਆ। ਜਿੱਦਾਂ ਵੀ ਉਹ ਦੇਖਣਗੇ ਉਦਾਂ ਅਸੀਂ ਦੇਖਾਂਗੇ।
ਪਰ ਹਾਈ ਕਮਾਂਡ ਕੋਲੇ ਗੱਲ ਰੱਖੋਗੇ ਇਹ ਗੱਲ ਤੁਹਾਡੀ ਜਿਹੜੀ
ਹਾਂ, ਅਸੀਂ ਆਪਣੀ ਗੱਲ ਹਾਈ ਕਮਾਂਡ ਕੋਲ ਪਹੁੰਚਾ ਚੁੱਕੇ ਹਾਂ।
ਪਹੁੰਚਾ ਚੁੱਕੇ ਹੋ? ਕੀ ਲੱਗਦਾ ਵੀ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਸੀਗੀ ਵੀ ਮੈਨੂੰ ਜਿਹੜੇ ਪੁਰਾਣੇ ਅਕਾਲੀ ਦਲ ਦੇ ਜਿਹੜੇ ਵੱਖ ਹੋਏ ਸੀਗੇ ਉਹ ਵਿੱਚ ਇਕੱਠੇ ਹੋ ਜਾਣ, ਤਾਂ ਉਹ ਭਾਜਪਾ ਨਾਲ ਉਹਨਾਂ ਦਾ ਆਲਰੇਡੀ ਗੱਠਜੋੜ ਹੈਗਾ ਜੀ, ਜਿਸ ਤਰ੍ਹਾਂ ਸੁਖਦੇਵ ਸਿੰਘ ਢੀਂਡਸਾ ਦਾ ਹੈਗਾ, ਕੀ ਇਹ ਇਕੱਠੇ ਹੁੰਦੇ ਤਾਂ ਉਹ ਭਾਜਪਾ ਨਾਲ ਵੀ ਗੱਠਜੋੜ ਕਰ ਸਕਦੇ ਹੈਗੇ? ਤੁਸੀਂ ਉਦੋਂ ਉਹਨਾਂ ਨਾਲ ਰਹੋਗੇ ਜਾਂ ਕੀ ਕਰੋਗੇ?
ਨਹੀਂ, ਇਹਦਾ ਜਿਹੜਾ ਉੱਤਰ ਵਾ, ਇਹ ਤਾਂ ਹਾਈ ਕਮਾਂਡ ਲੈਵਲ ਦੀਆਂ ਗੱਲਾਂ, ਮੈਂ ਛੋਟਾ ਜਿਹਾ ਵਰਕਰ ਹੈ। ਆਓ ਜੀ।